ਸਤਿ ਸ੍ਰੀ ਅਕਾਲ ਦੋਸਤੋ, ਕਬੱਡੀ ਹਾਈਲਾਈਟਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਫਾਈਨਲ ਰਿਜ਼ਲਟਾਂ ਦੀ ਵੀਡੀਓ। ਕਬੱਡੀ ਕੱਪ ਪੱਡਾ ਬੇਟ ਓਪਨ ਤਿੰਨ ਬਾਹਰੋਂ ਕਰਵਾਇਆ ਗਿਆ। ਪਹਿਲਾ ਇਨਾਮ ਇੱਕ ਲੱਖ ਤੇ ਦੂਸਰਾ ਪਝੱਤਰ ਹਜ਼ਾਰ, ਤੀਸਰਾ ਇਨਾਮ ਪੱਚੀ ਹਜ਼ਾਰ ਸੀ ਦੋਸਤੋ, ਤੇ ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਸੀ। ਇੱਥੇ ਫਾਈਨਲ ਮੈਚ ਦਿਆਲਪੁਰਾ ਵਰਸਸ ਸੰਗੋਜਲਾ ਵਿਚਕਾਰ ਖੇਡਿਆ ਗਿਆ ਤੇ ਫਸਟ ਦਿਆਲਪੁਰਾ ਰਹੀ ਤੇ ਸੰਗੋਜਲਾ ਸੈਕਿੰਡ। ਬੈਸਟ ਰੇਡਰ ਅੰਮ੍ਰਿਤਨਾਥ ਬਾਰਾਂ ਕਬੱਡੀਆਂ ਬਾਰਾਂ ਨੰਬਰ ਲੈ ਕੇ ਬੈਸਟ ਰਿਹਾ ਤੇ ਸ਼ਾਕਾ ਦਿਆਲਪੁਰਾ ਪੰਜ ਟੱਚ ਤਿੰਨ ਜੱਫੇ ਲਾ ਕੇ ਬੈਸਟ ਰਿਹਾ। ਬੈਸਟਾਂ ਨੂੰ ਇਕੱਤੀ ਹਜ਼ਾਰ ਸੀ। ਤੇ ਮੇਰੇ ਮਿੱਤਰੋ, ਪੂਰੇ ਦਿਨ ਦੇ ਬੈਸਟ ਅੰਮ੍ਰਿਤਨਾਥ ਇਕਵੰਜਾ ਨੰਬਰ ਲੈ ਕੇ ਮੋਟਰਸਾਈਕਲ ਦਾ ਵੀ ਬੈਸਟ ਬਣ ਗਿਆ। ਨਾਥ ਸਿਰਾ ਕਰੀ ਜਾਂਦਾ ਇਸ ਸੀਜ਼ਨ, ਮੁੰਡੇ ਦੀ ਮਿਹਨਤ ਬੋਲਦੀ ਹੈ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਨਾ ਜ਼ਰੂਰ, ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ।
ਧੰਨ ਬਾਬਾ ਸਾਹਿਬ ਦਿੱਤਾ ਜੀ ਦੀ ਕਿਰਪਾ ਹੈ, ਉਹਨਾਂ ਦੀ ਅਪਾਰ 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 ਕਿਰਪਾ ਸਦਕਾ ਮੇਲਾ ਸਫਲ, ਮੇਲਾ ਸਫਲ ਟਾਈਮ ਨਾਲ। ਤੇ ਨਾਥ ਆ ਗਿਆ ਹੈ।
ਨਾਥ ਬਣ ਕੇ ਪਾਉਂਦਾ ਹੋਇਆ ਰੇਡ ਤੇ ਸਾਹਮਣੇ ਦੇਖਾਂਗੇ ਅਹਿਮਦ ਵਾਲੀਆ ਗਿੰਨੀ ਕਰਦਾ ਕਮਾਲ ਸੰਗੋਜਲੇ ਦੀ ਟੀਮ ਦੇ ਲਈ, ਪਰ ਸਾਹਮਣੇ ਦੇਖੀ ਵੀ ਸੋਹਣੀ
ਜਿੰਦ ਜਾਨ ਹੈ। ਆਓ ਡਿਸਪਲਿਨ ਦੇ ਵਿੱਚ ਲੈ ਕੇ ਆਈਏ। ਆਓ ਪੱਟਾ ਵੇੜ ਦੀ ਕਮੇਟੀ ਵਾਂਗੂ ਮੇਰੇ ਮਿੱਤਰੋ ਪਰਨ ਲਈਏ। ਆਓ ਮੰਨਾ ਮਾਣ ਕਰੀਏ ਨਵੇਂ ਖਿਡਾਰੀਆਂ ਦਾ ਵੀ। ਲਓ ਇੱਕ ਪਾਸੇ ਨਾਥ ਪੁਆਇੰਟ ਲੈ ਕੇ ਵਾਪਸ ਜਾਂਦਾ।
ਹੋਈ ਹੈ। ਆਓ ਦੇਖਾਂਗੇ ਕਿਹਨੂੰ ਟੱਚਾ ਲੱਗਦਾ ਹੈ ਮਲੀ ਸਾਹਿਬ ਕਿ ਜ਼ੋਰ ਤੇ ਜਵਾਨੀ ਦੋਵੇਂ ਉਮਰਾਂ ਦੀ ਖੇਡ, ਇਹਦੇ ਵਿੱਚ ਹੁੰਦਾ ਯਾਰੋ ਸਾਨਾ ਜਿਹਾ ਭੇੜ, ਆਓ ਇਹਦੇ ਵਿੱਚ ਹੁੰਦਾ ਯਾਰੋ।
ਸੱਟ ਲੱਗਣ ਦਾ ਡਰ ਹੁੰਦਾ ਹੈ, ਸੋ ਪਲੀਜ਼ ਇਹ ਬੇਨਤੀ ਹੈ ਸਾਰੀਆਂ ਟੀਮਾਂ ਦੇ ਕੋਚ ਸਾਹਿਬਾਨ ਨੋਟ ਕਰਨ, ਬਾਰਾਂ ਵਜੇ ਤੱਕ ਟੀਮਾਂ ਪੁੱਜਣ। ਸਹੀ ਇੱਕ ਵਜੇ ਮੱਲੀ ਸਾਹਿਬ ਪਹਿਲੀ ਰੇਡ ਜਿਹੜੀ ਪਵਾਈ ਜਾਣੀ ਹੈ ਫਰੈਂਡਜ਼ ਇੰਟਰਨੈਸ਼ਨਲ ਕਬੱਡੀ ਕਲੱਬ ਕਪੂਰਥਲੇ ਦਾ ਏ ਮੇਰੇ ਵੀਰੋ। ਖੜਾ ਨੌਜਵਾਨ ਗੱਭਰੂ ਚਿੱਟੀ ਨਿੱਕਰ ਦੇ ਵਿੱਚ ਔਰ ਸੱਜੇ ਖੜਾ ਸ਼ਾਕਾ ਤੇ ਬਿੱਲਾ ਮੈਨੂੰ ਲੱਗਦਾ ਆਓ ਸ਼ਾਕਾ। ਵੀਰਾਂ ਨੇ ਮਾਣ ਕੀਤਾ, ਸਤਿਕਾਰ ਕੀਤਾ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ। ਤਲਵੰਡੀ ਖੁਰਦ ਵਾਲਿਆਂ ਦਾ, ਪਿਛਲੇ ਸਾਲ ਤਲਵੰਡੀ ਆਇਆ ਨਹੀਂ ਗਿਆ, ਪਰ ਬਾਬਾ ਮਿਹਰ ਕਰੇ ਅੰਨ ਜਲ ਹੋਇਆ ਜ਼ਰੂਰ ਆਵਾਂਗੇ। ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦੀਆਂ ਖਾਂਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ ਕਿੰਨੀ ਮੋਟਰਸਾਈਕਲ ਦੇਖੋ ਕਿੱਧਰਲੇ ਪਾਸੇ ਜਾਂਦੀ ਗੇਮ, ਇਹ ਸਮੇਂ ਦੀ ਗੱਲ ਹੋਣੀ। ਲਓ ਪੈਂਦੀ ਰੇਡ, ਅੱਜ ਕਹਿੰਦੇ ਯੋਧਾ ਕੰਨੀ ਤੇ ਹੁੰਦਾ ਨਾ ਤੇ ਗੱਲ ਹੋਰ ਹੋਣੀ ਸੀ, ਪਰ ਥੋੜੀ ਸੱਟ ਕਾ ਬੈਠਾ, ਬਾਬਾ ਮਿਹਰ ਕਰੇ। ਪਰ ਨਾਥ
ਨਾਥ ਪੁਆਇੰਟ ਲੈ ਗਿਆ ਦਿਆਲਪੁਰ ਦੇ ਜਿੰਨੇ ਵੀ ਜਾਫੀ ਜੱਫੇ ਲਾਉਣ ਸਾਡੇ ਕੀਪੇ ਭਾਰੀ ਹੁਣਾਂ ਵੱਲੋਂ, ਕੀਪਾ ਸੁਰਖਪੁਰ ਤੇ ਲੱਡੂ ਹਾਲੈਂਡ ਜੀ ਹੁਣਾਂ ਵੱਲੋਂ ਇੱਕ ਇੱਕ ਹਜ਼ਾਰ ਜਿਹੜਾ ਹੈ ਉਹ ਵੱਡੇ ਪੱਧਰ ਤੇ ਮਾਨ ਸਨਮਾਨ ਦਿੱਤਾ ਜਾਵੇਗਾ।
ਨਹੀਂ ਨਹੀਂ, ਹਜੇ ਨਹੀਂ।
ਗੱਲ ਸਾਬੀ ਪੱਤੜ ਦੀ ਹੁੰਦੀ ਆ, ਨਾਰਵੇ ਦੇ ਵਿੱਚ ਬੱਚ ਬੈਠਾ ਯਾਰੀ ਪਈ ਹੋਈ ਰੇਡ ਤੇ, ਸਾਹਮਣੇ ਦੇਖਾਂਗੇ ਚਾਰਾਂ ਦੇ ਵਿੱਚੋਂ।
ਸਾਬੀ ਪੱਤੜ ਹੋਣੀ, ਗੱਲ ਹੁੰਦੀ ਜੱਸੇ ਭੰਡਾਲ ਹੋਣਾਂ ਦੀ, ਗੱਲ ਹੁੰਦੀ ਮੇਰੇ ਮਿੱਤਰੋ ਆਓ ਸਾਹਮਣੇ ਪੰਮ ਨਾਰਵੇ ਹੋਣਾਂ ਦੀ, ਤੇ ਗੱਲ ਹੁੰਦੀ ਸਰਦਾਰ ਗੁਰਦਿਆਲ ਸਿੰਘ ਪੱਡੇ ਦੇ ਪਰਿਵਾਰ ਦੀ। ਸਰਦਾਰ ਬਲਜੀਤ ਸਿੰਘ ਬੱਗੇ ਪੱਡੇ ਹੋਣਾਂ ਨੇ ਖੇਡ ਕਬੱਡੀ ਨੂੰ ਵੱਡੇ ਪੱਧਰ ਤੇ ਪ੍ਰਮੋਟ ਕੀਤਾ ਹੈ। ਜਦੋਂ ਖੇਡਦੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਰਵੇ ਤੇ ਖੇਡਦਾ ਕਹਿੰਦੇ ਪੱਡਿਆਂ ਦਾ ਸੁੱਖੀ, ਖੇਡਦਾ ਕਹਿੰਦੇ ਮੇਰੇ ਮਿੱਤਰੋ ਲੱਲੀਆਂ ਦਾ ਸੰਦੀਪ, ਕਾਂਜਲੀ ਦੇ ਸਿਕੰਦਰ ਵਰਗੇ ਦੁਨੀਆ ਦੇ ਚੋਟੀ ਚੋਟੀ ਦੇ ਖਿਡਾਰੀ ਖੇਡੇ ਐ। ਸਮੇਂ ਸਮੇਂ ਦੇ ਮੰਗਲ ਹੁੰਦੇ ਐ। ਅੱਜ ਇਹਨਾਂ ਮੁੰਡਿਆਂ ਦਾ ਸਮਾਂ ਹੈ ਔਰ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਖਿਡਾਰੀਆਂ ਦੀ ਤੂਤੀ ਬੋਲੀ ਹੈ, ਪਰ ਉਹਨਾਂ ਦਾ ਬੈਡ ਲੱਕ ਇਹ ਰਿਹਾ ਵੀ ਉਹ ਖਿਡਾਰੀ ਮੇਰੇ ਮਿੱਤਰੋ ਜਿਵੇਂ ਕਹਿੰਦੇ ਹੁੰਦੇ ਵੀ ਇਹਨਾਂ ਸੋਸ਼ਲ ਮੀਡੀਆ ਦਾ ਦੌਰ ਜਿਵੇਂ ਅੱਜ ਆ ਨਾ, ਔਰ ਜੇ ਕਿਤੇ ਉਦੋਂ ਹੁੰਦੀ ਤੇ ਗੱਲ ਹੋਰ ਹੋਣੀ ਸੀਗੀ, ਗੱਲ ਹੋਰ ਹੋਣੀ ਸੀ।
ਵਾਕਿਆ ਗੱਲ ਹੋਰ ਹੋਣੀ ਸੀ। ਚੱਲ ਵੀ ਸੁਖਮਨ ਪਾ ਸੋਹਣਿਆ ਰੇਡ। ਸੋਨੂ ਯੂਕੇ ਵਾਲਾ ਸਾਡਾ ਵੀਰ ਵੱਡੇ ਮਾਣ ਕਰਦਾ ਹੈ ਕਬੱਡੀ ਦੇ ਖਿਡਾਰੀਆਂ ਦੇ, ਪਰ ਇਧਰਲੇ ਪਾਸੇ ਇਹ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕਿਹੜਾ ਮਾਈ ਦਾ ਲਾਲ ਕਰਦਾ ਕਮਾਲ। ਅਮਰਿਆ ਵੇਖ, ਆਓ ਦੇਖਾਂਗੇ ਫਰਿਆਦ ਇਧਰਲੇ ਪਾਸੇ ਸ਼ਾਕਾ। ਅੱਜ ਜਲਾਲ ਸਾਹਿਬ ਆਈ ਤੇ ਆਇਆ ਹੋਇਆ। ਆਓ।